ਇਹ ਕਬੂਤਰ ਆਪਣਾ ਲੰਡਾ, ਇਹ ਬਹੁਤ ਸਾਲ ਬਾਜ਼ੀਆਂ ਜਿੱਤਿਆ ਆਪਣੇ ਘਰੇ।
ਲੰਡ ਪੂਛੋਂ, ਪੂਛ ਹੈ ਨਹੀਂ?
ਨਹੀਂ, ਊਂ ਹੀ ਲੰਡਾ ਵੱਜਦਾ।
ਅੱਛਾ, ਲੰਡਾ ਵੱਜਦਾ, ਮੈਂ ਕਿਹਾ ਕਿਤੇ ਪੂਛ ਤੋਂ ਬਣੀ ਉੱਡੀ ਗਿਆ।
ਨਹੀਂ, ਨਹੀਂ।
ਕਿੰਨੇ ਸਾਲ ਉੱਡਿਆ ਫਿਰ ਬਾਈ ਇਹ?
ਇਹ 3-4 ਸਾਲ ਉੱਡਿਆ।
ਲਗਾਤਾਰ ਹੀ ਜਿੱਤੀ
ਇੱਕ ਬਾਜੀ ਹਾਰਦਾ ਹੁੰਦਾ ਸੀ ਇਹ ਸੀਜ਼ਨ ਦੀਆਂ।
ਹਾਂ।
ਦੋ ਤਿੰਨ ਬਾਜ਼ੀਆਂ ਇਹਨੇ ਜਿੱਤ ਕੇ ਦੇਣੀ ਦੇਣੀ ਹੁੰਦੀਆਂ ਸੀ।
ਇੱਕ ਸੀਜ਼ਨ ਦੇ ਵਿੱਚ?
ਇੱਕ ਸੀਜ਼ਨ ਦੇ ਵਿੱਚ।
ਹਾਰ ਕਿਵੇਂ ਜਾਂਦਾ ਸੀ ਫਿਰ?
ਬਸ ਕੁਦਰਤੀ ਨੇ ਇੱਕ ਅੱਧੀ ਬਾਜੀ ਪਹਿਲੀ ਜਦੋਂ ਬਾਜੀ ਛੱਡਣੀ ਇਹਨੇ ਹਾਰ ਜਾਣਾ।
ਅੱਛਾ।
ਮੁੜ ਕੇ ਤਾਂ ਜਿੰਨੀਆਂ ਛੱਡਤੀਆਂ ਸਾਰੀਆਂ ਜਿੱਤਦਾ ਸੀ।
ਠੀਕ ਆ। 3-4 ਸਾਲ ਛੱਡਿਆ। ਕਿਹੜੇ ਕਬੂਤਰਾਂ ਦਾ ਇਹ?
ਇਹ ਬਾਈ ਤੈਨੂੰ ਦੱਸਦਾ, ਬੱਚਾ ਮੇਰੇ ਘਰੇ ਆ ਗਿਆ ਸੀ।
ਕਿਸੇ ਦਾ?
ਕਿਸੇ ਦਾ।
ਅੱਛਾ।
ਤੇ ਇਹਦੇ ਫਿਰ ਆਪਦੀ ਲਾਦ ਵੀ ਉੱਡੀ ਕੁਛ, ਮੈਂ ਕਹਿੰਦਾ ਇਤਿਹਾਸ ਹੀ
ਕਿਹੜੇ ਕਬੂਤਰਾਂ 'ਚ ਪਾਇਆ ਫਿਰ ਇਹ?
ਇਹਨੂੰ ਫਿਰ ਆਪਣੇ ਵਾਲੇ ਇਹਨਾਂ ਚੋਂ, ਬਗਲਾਂ ਵਾਲਿਆਂ ਚੋਂ ਮੇਲਤਾ।
ਸਾਰਿਆਂ 'ਚ ਹੀ ਲਾ ਦੂ ਦਿੱਤਾ।
ਹਾਂ।
ਠੀਕ ਆ। ਉਹ ਇਹਦੀ ਲਾਦ ਕਿੱਥੇ ਕਿੱਥੇ ਉੱਡੀ ਬਾਈ ਜ਼ਿਆਦੇ?
ਜਾਂਦੀ ਹੈ ਬੱਚੇ। ਬਾਈ ਲਾਦ ਤਾਂ ਇਹਦੀ ਬਹੁਤ ਜਗ੍ਹਾ, ਆਪਣਾ ਇੱਕ ਤਾਂ ਉੱਡੀ ਇੱਥੇ ਮੀਨੀਏ।
ਅੱਛਾ।
ਮੀਨੀਏ ਉੱਡਿਆ, ਠੀਕ ਆ। ਇੱਧਰ ਜਿੱਦਣ ਟਰੈਕ ਇੱਥੇ ਸੀਗੀ ਜੰਡੀ, ਇੱਥੇ ਨਹੀਂ ਤਲਵੰਡੀ ਨਹੀਂ ਬਾਜੀ ਸੀਗੀ ਨੋਵਾ ਵਾਲੀ?
ਹਾਂ।
ਉੱਥੇ ਇਹਦਾ ਉੱਡਿਆ।
ਮੋਹਣੇ ਦੇ ਪਿੰਡ।
ਮੋਹਣੇ ਦੇ ਪਿੰਡ।
ਹਿੱਸਾ ਆ ਗਿਆ ਸੀ ਉੱਥੇ ਵੀ?
ਹਾਂ।
ਠੀਕ ਆ।
ਤੇ ਦੂਜਾ ਨੰਬਰ ਚਲਿਆ ਗਿਆ ਸੀਗਾ, ਰਾਤ ਨੂੰ ਨਹੀਂ ਬੈਠਾ ਉਦਣ।
ਬਾਈ ਜਿੱਤ ਕੇ?
ਹਾਂ, ਚਲਿਆ ਗਿਆ ਸੀ ਦੂਜਾ ਨੰਬਰ ਬਣਾ ਕੇ।
ਠੀਕ ਆ।
ਤੇ ਫਿਰ ਇੱਕ ਉਧਰ ਕੱਲਾ ਜਿੱਤਿਆ ਉਧਰ ਕਕਰਾਣੇ।
ਦਿਖਾਈਂ ਪੈਰ ਬਾਈ।
ਅੱਛਾ। ਕਕਰਾਣੇ ਇਹੋ ਜਿਹਾ ਪਿੰਡ ਆ ਉਧਰ ਫਰੀਦਕੋਟ ਆ, ਫਿਰੋਜ਼ਪੁਰ ਕੋਲੇ।
ਅੱਛਾ, ਐਡੀ ਦੂਰ ਵੀ ਵਗ ਜਾਂਦੇ ਬਾਜੀ ਤੇ?
ਹਾਂ, ਉੱਥੇ ਮੁੰਡੇ ਲਿਹਾਜੀ ਸੀਗੇ, ਜਿੰਨੇ ਤਕਰੀਬਨ ਇਹਦੇ ਛੱਡੇ ਸਾਰੇ ਹੀ ਬਾਹਲੇ ਬਾਹਲੇ ਬੰਬ ਉੱਡੇ ਆ ਕਬੂਤਰ ਦੇ। ਕਬੂਤਰ ਨਹੀਂ ਹੈਗਾ, ਦਿਓ ਹੀ ਆ ਸਾਲਾ।
ਠੀਕ ਆ। ਕਬੂਤਰੀ
ਜਾਣੀ ਜੇ 10 ਬੱਚੇ ਕੱਢੂਗਾ ਤਾਂ ਇਹਦੇ ਅੱਠ ਜਿੱਤਣਗੇ।
ਅੱਠ ਜਿੱਤਣਗੇ। ਕਬੂਤਰੀ ਕਿਹੜੀ ਲੱਗੀ ਵੇ ਇਹਦੇ ਨਾਲ?
ਕਬੂਤਰੀ ਇਹਦੇ ਨਾਲ ਲੱਗੀ ਆ।
ਆਹ ਕਬੂਤਰੀ ਹੈ। ਇਹ ਕਿਹੜੇ ਕਬੂਤਰਾਂ ਚੋਂ ਆ?
ਇਹ ਆਪਣੇ ਬਾਈ ਬਗਲਾਂ ਵਾਲਿਆਂ ਚੋਂ।
ਅੱਛਾ। ਕਬੂਤਰ ਲੈਣ ਵਾਲੇ ਕਿੰਨੇ ਕੁ ਆਉਂਦੇ ਬਾਈ ਤੇਰੇ ਕੋਲੇ?
ਬਾਈ ਜੇ ਥੋੜਾ ਹੀ ਸਰਕਲ ਆ ਆਪਣਾ ਤਾਂ, ਜਿੰਨਾ ਕੁ ਨਾ ਸਰਕਲ।
ਨਹੀਂ, ਜੇ ਮੁੱਲ ਮੁੱਲ ਲੈਣ ਵਾਲੇ?
ਮੁੱਲ ਵਾਲੇ ਤਾਂ ਬਥੇਰੇ ਆਉਂਦੇ, ਆਪਾਂ ਵੇਚੀ ਨਹੀਂ ਬਾਈ।
ਆਹੋ, ਵੀ ਆਉਂਦੇ ਤਾਂ ਹੈਗੇ ਆ ਬਾਈ। ਕਿਹੜੇ ਏਰੀਏ ਦੇ ਵੱਧ ਆਉਂਦੇ ਆ ਬਾਈ?
ਵੱਧ ਜਿਵੇਂ ਹਰਿਆਣਾ, ਲੁਧਿਆਣਾ ਹੋ ਗਿਆ, ਵਿੱਚੋਂ ਜਲੰਧਰੋਂ ਵੀ ਹੋ ਜਾਂਦੇ ਆ ਵਿੱਚ। ਹੁਣ ਜਲੰਧਰ ਘਟ ਗਿਆ ਅੱਗੇ ਨਾਲੋਂ।
ਫਿਰ ਐਂ ਮੋੜ ਦਿੰਦਾ ਬਾਈ ਖਾਲੀ ਕੋਈ?
ਊਂ ਜੇ ਕਿਸੇ ਨੂੰ ਨੂੰ ਦੇ ਦਈਦਾ।
ਤੇ ਉਹ ਭਰਿਆਂ ਦੇ ਤੌਰ ਤੇ ਦੇ ਦਿੰਦਾ। ਬੱਚਾ ਦੇ ਦੇਣਾ, ਵੱਡਾ ਕਬੂਤਰ ਵੀ ਦੇ ਦੇਣਾ?
ਨਾ, ਕੋਈ ਜਿਵੇਂ ਉਹ ਸੀਜ਼ਨ ਦੇ ਹਿਸਾਬ ਨਾਲ ਵਾ, ਜਿਵੇਂ ਜਿਹੜੇ ਸੀਜ਼ਨ ਚ ਆ ਗਿਆ ਉਸ ਹਿਸਾਬ।
ਅੱਛਾ, ਖਾਲੀ ਨਹੀਂ ਮੋੜਿਆ ਜਾਣੀ ਕਿ।
ਜੇ ਬੰਦੇ ਆਪਾਂ ਨੂੰ ਵਧੀਆ ਇਮਾਨਦਾਰ ਜੇ ਲੱਗਣ
ਫਿਰ ਦੇ ਦਿੰਦੇ, ਨਹੀਂ ਨਹੀਂ ਅਗਲੇ ਨੂੰ ਕਹਿ ਦਿੰਦਾ ਵੀ ਜਵਾਬ ਆ, ਚਾਹ ਪਾਣੀ ਪਿਆ ਕੇ।
ਹਾਂ।
ਠੀਕ ਆ। ਠੱਲਾਂ ਠੁੱਲਾਂ ਬਾਈ ਗਿਫਟ ਕਰ ਜਾਂਦੇ ਆ ਜਾਂ ਕਿਵੇਂ?
ਨਹੀਂ, ਠੱਲਾਂ ਅਮਿਤ ਹੀ ਬਣਾ ਕੇ ਦੇ ਕੇ ਜਾਂਦਾ।
ਕਿੱਥੋਂ ਦਾ ਮੁੰਡਾ?
ਉਹ ਮੁੰਡਾ ਅੰਬਾਲੇ ਵਾਲਾ।
ਅੱਛਾ, ਅੰਬਾਲੇ ਤੋਂ।
ਹਾਂ, ਉਹਦੋਂ ਹੀ ਆਉਣੀ ਆ ਠੱਲਾਂ।
ਉਹਦੇ ਨਾਲ ਲਿਹਾਜ਼ ਪਈ ਵੀ ਆ।
ਹਾਂ, ਪੂਰੀ ਲਿਹਾਜ਼ ਆ ਉਹਦੇ ਨਾਲ। ਇਹਦੇ ਨਾਲ ਦੀ ਇੱਕ ਕਬੂਤਰੀ ਬੈਠੀ ਆ, ਇਹੋ ਜਿਹਾ ਰੰਗ ਹੀ ਲੱਗਾ ਹੋਇਆ ਉੱਤੇ, ਇੱਥੇ ਕੁ ਬੈਠੀ ਆ। ਚੱਕ ਲੈ। ਇਹ ਆਪਣਾ।